ਨਿਸ਼ਾਵਰ।
Bhagwant ਮਾਨ ਜੀ ਦੇ ਕੰਮ ਤੋਂ ਖੁਸ਼ ਹੋ?
ਮੈਨੂੰ ਤੇ ਅੱਛਾ ਲੱਗਾ, ਮੈਂ ਉਹਦੀ ਨੀਅਤ ਤੋਂ ਬਹੁਤ ਖੁਸ਼ ਹਾਂ। ਮੈਨੂੰ ਕੰਮ ਦਾ ਤੇ ਮੈਨੂੰ ਮੈਂ ਜ਼ਿਆਦਾ ਵਾਚ ਨਹੀਂ ਕਰ ਰਿਹਾ ਵੀ ਕੀ ਹੋ ਰਿਹਾ।
ਹੂੰ ਹੂੰ ਹੂੰ
ਮੈਂ ਉਹਦੀ ਨੀਅਤ ਤੋਂ ਬਹੁਤ ਖੁਸ਼ ਹਾਂ। ਮੈਂ ਉਹਦੀ ਜਿਹੜੀ ਗੱਲਬਾਤ ਮੇਰੇ ਨਾਲ ਹੁੰਦੀ ਹੈ, ਉਹ ਤੋਂ ਬਹੁਤ ਖੁਸ਼ ਹਾਂ।
ਹੂੰ
ਕੋਈ ਬੰਦਾ ਇਦਾਂ ਦੀ ਗੱਲਬਾਤ ਪਹਿਲੇ ਨਹੀਂ ਕਰਦਾ ਸੀ ਮੇਰੇ ਨਾਲ।
ਹੂੰ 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 ਹੂੰ
ਜਿੰਨੇ ਵੀ ਚੀਫ ਮਿਨਿਸਟਰ ਜਾਂ ਜਿਹੜੇ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ, ਜਿਨ੍ਹਾਂ ਨਾਲ ਮੇਰੀ ਦੋਸਤੀ ਯਾਰੀ ਤੇ ਮੇਰੀ ਰਹਿੰਦੀ ਹੈ, ਤੁਹਾਨੂੰ ਪਤਾ, ਉਹ ਲੋਕ ਹਮੇਸ਼ਾ ਚਾਹੁੰਦੇ ਆ ਵੀ ਜੱਸੀ ਆਇਆ ਤੇ ਇਹਦਾ ਕੋਈ ਪਰਸਨਲ ਕੰਮ ਕਰ ਦੋ।
ਹੂੰ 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 ਜੀ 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 ਬਿਲਕੁਲ ਬਿਲਕੁਲ। ਹੂੰ
ਇਹ ਪਰਸਨਲ ਨਹੀਂ ਕਰਦਾ ਕਦੇ।
ਹੂੰ
ਮਤਲਬ ਮੈਂ ਉਹਨੂੰ ਚਾਰ ਵਾਰੀ ਕੋਈ ਛੋਟਾ ਕਿਸੇ ਦਾ ਵੀ ਨਹੀਂ ਕਰੇਗਾ।
ਕਿਸੇ ਦਾ ਕੰਮ ਕਰਾ ਦੋਗੇ ਬਟ ਆਪਣਾ ਨਹੀਂ। ਹੂੰ ਹੂੰ
Punjab ਦਾ ਕੁਝ ਕਰੋਗੇ ਤਾਂ ਉਹ ਕਰ ਦੇਗਾ। ਮੈਂ ਕਹਾਂਗਾ, ਯਾਰ Bhagwant, ਆਪਾਂ ਨਾ ਗੁਰੂ ਨਾਨਕ ਸਾਹਿਬ ਦੇ ਉੱਪਰ ਇੱਕ ਮੇਰੇ ਕੋਲ ਮਨ ਦੇ ਵਿੱਚ ਹੈਗਾ ਹੈ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹੈਗਾ, ਉਹ ਕਹੇਗਾ ਕਰੋ।
ਜੀ ਜੀ ਜੀ।
ਉਸੇ ਟਾਈਮ ਲੋਕਾਂ ਨੂੰ ਬੁਲਾ ਕੇ ਕਹੇਗਾ ਕਿ ਇਹ ਕੰਮ ਕਰੋ, ਇਹ ਬਹੁਤ ਅੱਛੀ ਸਕੀਮ ਹੈ, ਇਹਦੇ ਨਾਲ ਗੁਰੂ ਨਾਨਕ ਸਾਹਿਬ ਦੀ ਬਾਣੀ ਅੱਗੇ ਜਾਏਗੀ ਜਾਂ ਭਗਤ ਸਿੰਘ ਦੀ ਗੱਲ ਹੋਏਗੀ ਜਾਂ ਬਾਬਾ ਬੁੱਲ੍ਹੇ ਸ਼ਾਹ ਦੀ ਕਲਚਰ ਦੀ ਗੱਲ ਹੋਏਗੀ।
ਹੂੰ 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 ਜੀ ਜੀ। ਹੂੰ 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 ਹੂੰ
ਉਹ ਪਰਸਨਲ ਨਹੀਂ ਕਰਦਾ। ਬਾਕੀ ਜਿਹੜੇ ਉਹ ਪਰਸਨਲ, ਉਹਨਾਂ ਨੂੰ ਲੱਗਦਾ ਜੱਸੀ ਦਾ ਇਹ ਕੰਮ ਕਰ ਦਿਓ, ਇਹਨੂੰ 50 ਕਰੋੜ ਰੁਪਇਆ ਦਵਾ ਦਿਓ ਜਾਂ ਇਹਨੂੰ 100 ਕਰੋੜ।
ਹੂੰ ਹੂੰ ਹੂੰ
ਉਹ ਮੇਰਾ ਇੰਟਰਸਟ ਨਹੀਂ ਹੈ, ਕਿਉਂਕਿ ਮੇਰਾ ਪੈਸਾ ਕਮਾਉਣ ਦਾ ਕੋਈ ਇੰਟਰਸਟ ਨਹੀਂ ਹੈ, ਨਾ ਮੈਂ ਇਸ ਤਰ੍ਹਾਂ ਦਾ ਕਦੀ ਪੈਸਾ ਕਮਾਉਣਾ ਚਾਹੁੰਦਾ ਹਾਂ।
ਹੂੰ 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 ਹੂੰ
ਸੋ I am happy. ਦੇਖੋ, ਮੇਰਾ ਯਾਰ ਤਾਂ ਹੈਗਾ ਹੀ ਆ, ਮੇਰਾ ਖਾਸ ਯਾਰ ਆ।
ਬਿਲਕੁਲ ਬਿਲਕੁਲ। ਲਾਈਕ ਤੁਸੀਂ ਲਾਈਕ ਓਪਨ ਸਪੋਰਟ ਕਰਦੇ ਹੋ ਉਹਨਾਂ ਨੂੰ, party ਨੂੰ ਸਪੋਰਟ ਕਰਦੇ ਹੋ ਜਾਂ ਜਸਟ?
ਮੈਂ party ਨੂੰ ਨਹੀਂ ਸਪੋਰਟ ਕਰਦਾ। party ਮੈਂ ਕਿਸੇ ਨੂੰ ਵੀ ਨਹੀਂ ਸਪੋਰਟ ਕਰਦਾ, ਕਿਉਂਕਿ ਪਾਰਟੀਆਂ ਵਿੱਚ ਬਹੁਤ ਫਲਾਜ਼ ਨੇ, ਬਹੁਤ।
ਬਿਲਕੁਲ। ਹੂੰ ਹੂੰ
ਫਿਰ ਉਹ ਟੈਕਨੀਕਲੀ ਤੁਹਾਨੂੰ ਉਹਨਾਂ ਚੀਜ਼ਾਂ ਜਾਣਾ ਪੈਂਦਾ।
ਹੂੰ ਜਦ ਹੁਣ ਹੰਸਰਾਜ ਜੀ ਦੀ ਗੱਲ ਆਪਾਂ ਕਰ ਰਹੇ ਸੀਗੇ, ਉਹਨਾਂ ਦੇ ਨਾਲ ਲਾਈਕ ਕੁਝ ਬਿਹੇਵੀਅਰਸ ਜਿਹੜੇ ਹੋਏ ਔਨ ਗਰਾਊਂਡ ਜਿਹੜੇ ਉਹਨਾਂ ਦੇ, ਕਿਉਂਕਿ ਉਹ ਬਿਹੇਵੀਅਰ ਉਸ ਕਲਾਕਾਰ ਨਾਲ ਨਹੀਂ ਹੋ ਰਹੇ ਸੀ, ਉਸ party ਦੇ ਲੀਡਰ ਦੇ ਤੌਰ ਤੇ ਹੋ ਰਹੇ ਸੀ, ਲੇਕਿਨ ਕਿਤੇ ਨਾ ਕਿਤੇ ਸ਼ਖਸੀਅਤ ਤਾਂ ਇੱਕੋ ਆ ਨਾ,
ਨਹੀਂ, ਪੰਗਾ ਤਾਂ ਉਹੀ ਹੁੰਦਾ ਨਾ ਕਿ ਤੁਸੀਂ ਜਦੋਂ party 'ਚ ਚਲ ਜਾਂਦੇ ਹੋ ਕਿਸੇ 'ਚ, ਉਹ party ਦੇ ਕੰਮਾਂ ਨਾਲ ਤੁਹਾਨੂੰ ਫਿਰ ਜਾਣਿਆ ਜਾਂਦਾ ਹੈ।
ਹੈ ਨਾ? ਹੂੰ
ਉਹ ਤੁਹਾਡੀ ਜਿਹੜੀ ਪਰਸਨੈਲਿਟੀ ਉਹਦੇ ਨਾਲ ਜੋੜ ਕੇ ਤੁਸੀਂ ਫਿਰ ਅਲੱਗ ਨਹੀਂ ਹੋ ਸਕਦੇ।
ਹੂੰ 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 ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ ਵੀ party ਤਾਂ ਠੀਕ ਹੈ ਪਰ ਮੈਂ ਤੁਹਾਡੇ ਨਾਲ ਖੜਾ ਹਾਂ, ਪਰ ਤੁਹਾਡੇ ਐਕਸ਼ਨ ਤੇ ਬੋਲਣ ਦੇ ਵਿੱਚ ਫਰਕ ਹੈ।
ਹੂੰ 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 ਹੂੰ
ਕਈ ਵਾਰੀ ਆਪਾਂ ਕਿਸੇ ਬੰਦੇ ਨੂੰ ਕਹਿ ਦਿੰਦੇ ਨਾ, ਮੈਂ ਤੇਰੀ ਹੈਲਪ ਤੇ ਬਹੁਤ ਕਰਨਾ ਚਾਹੁੰਦਾ, ਪਰ ਤੁਸੀਂ ਫੋਨ ਨਹੀਂ ਚੁੱਕ ਰਹੇ, ਪਰ ਜਦੋਂ ਵੀ ਫੋਨ ਚੁੱਕਦੇ, ਮੈਂ ਤੇਰੀ ਹੈਲਪ ਕਰਾਂਗਾ, ਮੈਂ ਤੇਰੀ ਹੈਲਪ ਕਰਾਂਗਾ, ਮੈਂ ਤੇਰੇ ਨਾਲ ਖੜਾ, ਪਰ ਤੁਸੀਂ ਨਾਲ ਖੜੇ ਨਹੀਂ ਹੁੰਦੇ।
ਹੂੰ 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 ਐਗਜ਼ੈਕਟਲੀ ਐਗਜ਼ੈਕਟਲੀ।
ਉਹਦੇ ਐਕਸ਼ਨ ਤੁਹਾਡੇ ਨਹੀਂ ਬੋਲ ਰਹੇ ਹੁੰਦੇ, ਕਿਉਂਕਿ ਐਕਸ਼ਨ ਤੁਹਾਡੀ party ਦੇ ਬੋਲਣੇ, ਤੁਸੀਂ ਇਕੱਲੇ ਨਹੀਂ ਕੁਝ ਵੀ ਕਰ ਸਕਦੇ।
ਹੂੰ ਬਿਲਕੁਲ।